ਸਿੱਧੂ ਮੂਸੇਵਾਲੇ ਦੇ ਚੈਨਲ ਤੇ ਆਇਆ ਨਵਾਂ ਗੀਤ ਤੇ ਗੀਤ ਨੇ ਮਚਾ ਦਿੱਤੀਆਂ ਧੂਮਾਂ। ਗੀਤ ਦਾ ਨਾਂ The Last wish। ਗੀਤ ਜਰੀਏ ਫੇਰ ਮਾਰ ਦਿੱਤੀਆਂ ਕਈਆਂ ਦੇ ਚਪੇੜਾਂ ਤੇ ਅੱਜ ਤਾਂ ਕਈਆਂ ਨੂੰ ਨੀਂਦ ਹੀ ਨਹੀਂ ਆਉਣੀ, ਕਿਉਂਕਿ ਸਿੱਧੂ ਮੂਸੇਵਾਲੇ ਦੀ ਕਲਮ ਵਾਂਗ ਇਸ ਨੌਜਵਾਨ ਟਾਈਗਰ ਹਲਵਾਰਾ ਨੇ ਵੀ ਅਜਿਹਾ ਹੀ ਗੀਤ ਗਾ ਦਿੱਤਾ, ਜਿਸ ਦੇ ਵਿੱਚ ਕੁਝ ਲਾਈਨਾਂ ਲਿਖੀਆਂ ਨੇ ਕਿ ਮੇਰੀ ਜੇਬ ਦੇ ਵਿੱਚ ਰੌਂਦ ਪਾ ਦਿਓ ਤੇ ਮੇਰੇ ਡੱਬ ਨਾਲ ਪੰਤਾਲੀ ਲਾ ਦਿਓ। ਦੋਸਤੋ, ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਗੀਤ ਕਿੱਦਾਂ ਦਾ ਲੱਗਿਆ ਜੋ ਲਾਸਟ ਵਿਸ਼ ਹੈ। ਸਿੱਧੂ ਮੂਸੇਵਾਲੇ ਦੇ ਕੁੜਤੇ ਦੇ ਉੱਪਰ ਲਿਖਿਆ ਜਸਟਿਸ ਫॉर ਸਿੱਧੂ, ਤੇ ਮਾਤਾ ਨੇ ਜਦੋਂ ਇਸ ਗੀਤ ਨੂੰ ਦੇਖਿਆ ਤਾਂ ਭਾਵੁਕ ਵੀ ਹੋਏ, ਕਿਉਂਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਇਸ ਗੀਤ ਦੇ ਵਿੱਚ ਨਜ਼ਰ ਆਏ ਨੇ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਉੱਪਰ ਵੱਡਾ ਬਿਆਨ ਦਿੱਤਾ ਕਿ ਮੇਰੇ ਜਨਮ ਦਿਨ ਮੌਕੇ ਸਿੱਧੂ ਮੂਸੇਵਾਲਾ ਗੀਤ ਕੱਢਦਾ ਹੁੰਦਾ ਸੀ ਤੇ YouTube channel ਤੇ ਛੱਡਦਾ ਸੀ, ਤੇ ਕਦੇ ਆਪਣੀ ਮਾਤਾ ਦੇ ਜਨਮ ਦਿਨ ਮੌਕੇ ਤੇ ਕਦੇ ਆਪਣੇ ਜਨਮ ਦਿਨ ਮੌਕੇ। ਤਾਂ ਉਹੀ ਰੀਤ ਅਸੀਂ ਫਿਰ ਤੋਂ ਦੁਹਰਾਈ ਹੈ ਤੇ ਅੱਜ ਮੇਰਾ ਜਨਮ ਦਿਨ ਸੀ ਤਾਂ ਫੇਰ ਸਿੱਧੂ ਦੀ ਤਰ੍ਹਾਂ ਅਸੀਂ ਅੱਜ ਉਨਾਹਠ ਗਿਆਰਾਂ ਚੈਨਲ ਦੇ ਉੱਪਰ ਟਾਈਗਰ ਹਲਵਾਰਾ ਦਾ ਗੀਤ ਰਿਲੀਜ਼ ਕੀਤਾ ਹੈ। ਗੀਤ ਨੇ ਆਉਂਦੇ ਹੀ ਧੂਮਾਂ ਮਚਾ ਦਿੱਤੀਆਂ, ਲੋਕ ਵੇਟਿੰਗ 'ਚ ਉਡੀਕ ਕਰ ਰਹੇ ਸੀ ਕਿ ਗੀਤ ਕਿਵੇਂ ਦਾ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਹ ਦਾ ਲਾਸਟ ਵਿਸ਼ ਗੀਤ, ਜਿਸ ਦੇ ਵਿੱਚ ਸਿੱਧੂ ਦੀ ਉਹ ਇੱਛਾ ਜ਼ਾਹਰ ਕੀਤੀ ਗਈ ਆ ਜੋ ਸਿੱਧੂ ਮੂਸੇਵਾਲੇ ਨੇ ਆਪਣੀ ਮਾਂ ਨੂੰ ਕਹਿਣਾ ਸੀ? ਤਾਂ ਲਾਸਟ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਨਜ਼ਰ ਆਏ ਭਾਵੁਕ ਹੁੰਦੇ ਕਿ ਹੈਪੀ ਬਰਥਡੇ ਦੀ ਵਿਸ਼ ਮੈਨੂੰ ਹਰ ਵਾਰ ਪੁੱਤ ਤੂੰ ਕਹਿੰਦਾ ਸੀ, ਪਰ ਇਸ ਵਾਰ ਸਾਰੀਆਂ ਵਿਸ਼ੇਸ ਤਾਂ ਆਈਆਂ ਪਰ ਤੇਰੀ ਵਿਸ਼ੇਸ ਰਹਿ ਗਈ। ਤਾਂ ਸਿੱਧੂ ਮੂਸੇਵਾਲੇ ਨੂੰ ਯਾਦ ਫਿਰ ਕੀਤਾ ਗੀਤ ਦੇ ਜ਼ਰੀਏ ਤੇ ਫਿਰ ਤੋਂ ਚਪੇੜਾਂ ਵੱਜੀਆਂ ਨੇ ਉਹਨਾਂ ਗੈਂਗਸਟਰਾਂ ਦੇ, ਫੇਰ ਉਹੀ ਆਵਾਜ਼, ਫੇਰ ਉਹੀ ਬੁਲੰਦ ਰੁਤਬਾ ਅਣਖਾਂ ਦੀ ਗੱਲ ਗੀਤ ਦੇ ਜ਼ਰੀਏ ਟਾਈਗਰ ਹਲਵਾਰੇ ਨੇ ਕਰ ਦਿੱਤੀ ਹੈ। ਤੁਹਾਨੂੰ ਕਿਵੇਂ ਲੱਗਿਆ ਗੀਤ, ਉਹ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਸ ਗੀਤ ਨੂੰ ਲੈ ਕੇ ਕੀ ਬਿਆਨ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਦਿਓ। ਟਾਈਗਰ ਹਲਵਾਰਾ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਕੱਠੇ ਬੈਠ ਗੀਤ ਨੂੰ ਲਾਂਚ ਕੀਤਾ ਤੇ ਗੀਤ ਦੀਆਂ ਲਾਈਨਾਂ ਵੀ ਸੁਣੀਆਂ ਤੇ ਪਿਤਾ ਭਾਵੁਕ ਵੀ ਹੋ ਗਏ। ਸਿੱਧੂ ਮੂਸੇਵਾਲੇ ਦੇ ਫੈਨ ਨੇ ਗਾ ਦਿੱਤਾ ਅਜਿਹਾ ਗੀਤ ਜਿਸ ਨੂੰ ਸੁਣ ਕੇ ਰੋਂਗਟੇ ਖੜੇ ਹੁੰਦੇ ਨੇ, ਤੇ ਸਿੱਧੂ ਦੇ ਪਿਤਾ ਨੇ ਵੀ ਦੱਸਿਆ ਕਿ ਸਿੱਧੂ ਮੂਸੇਵਾਲਾ ਵੀ ਇਸੇ ਤਰ੍ਹਾਂ ਕਰਦਾ ਸੀ ਤੇ ਜਿਵੇਂ ਅੱਜ ਜਨਮ ਦਿਨ ਮੌਕੇ ਗੀਤ ਛੱਡਿਆ। ਕੀ ਕਹਿੰਦੇ ਸਿੱਧੂ ਦੇ ਪਿਤਾ, ਉਹ ਵੀ ਸੁਣੋ।
ਕੁਲ ਇਹ ਸਾਡੇ ਨੌ ਗਿਆਰਾਂ ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ, ਕਾਫੀ ਅੱਛੀ ਆਵਾਜ਼ ਆ ਮੁੰਡੇ ਦੀ। ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟੀਸਪੇਟ ਕਰਦੇ ਦੇਖਿਆ ਹੋਊਗਾ ਆਮ ਲੋਕਾਂ ਦੇ ਵਿੱਚ। ਦਮਦਾਰ ਆਵਾਜ਼ ਆ, ਬਹੁਤ ਸੋਹਣਾ ਲਿਖਦਾ ਤੇ ਆਪਾਂ ਉਨਾਹਠ ਗਿਆਰਾਂ ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਸਟ Song ਹੈ ਉਨਾਹਠ ਗਿਆਰਾਂ ਤੋਂ ਰਿਲੀਜ਼ ਕਰ ਰਹੇ ਹਾਂ। ਤਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਚੜੂਗਾ ਤੇ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ, ਬਹੁਤ ਵਧੀਆ ਆਵਾਜ਼ ਹੈ, ਬਹੁਤ ਸੋਹਣਾ ਗਾਉਂਦਾ ਹੈ।
ਮੈਂ ਕਿਹਾ ਜੀ, ਪੰਜ ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ ਪੰਜ ਜਨਵਰੀ ਨੂੰ?
ਪੰਜ ਜਨਵਰੀ ਮੇਰਾ ਬਰਥਡੇ ਹੈ, ਕਹਿ ਲਓ ਵੀ ਇਹ ਤੋਂ ਸ਼ੁਭਦੀਪ ਦੀ ਵੀ ਆਦਤ ਹੁੰਦੀ ਸੀ, ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਛ ਨਾ ਕੁਛ ਛੱਡਦਾ ਹੁੰਦਾ ਸੀ। ਇਹ ਦੋ ਤਿੰਨ ਦਿਨ ਹੀ ਉਹਦੇ ਖਾਸ ਹੁੰਦੇ ਸੀ, ਜਾਂ ਉਹਦਾ ਆਪਣਾ ਗਿਆਰਾਂ ਜੂਨ ਦਾ ਬਰਥਡੇ ਸੀਗਾ, ਉਹਦੇ ਉੱਤੇ ਕੁਛ ਨਾ ਕੁਛ ਕਰਦਾ ਹੁੰਦਾ ਸੀ। ਬਸ ਉਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ, ਹੈ ਨਾ, ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜੇ ਨਵੇਂ Song ਨੇ, ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਹੀ ਛੱਡੇ ਜਾਣ। ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ।